ਅੱਜ ਅਧਿਆਪਕ ਦਿਵਸ ਤੇ ਗੌਰਮੈਂਟ ਪ੍ਰਾਇਮਰੀ ਸਕੂਲ ਸਿੱਖਿਆ ਬਲਾਕ ਬਟਾਲਾ ਵਨ ਤੋਂ ਅਧਿਆਪਕ ਸਾਥੀ ਪਹੁੰਚੇ ਨੇ। ਸੋ ਲੋੜਵੰਦਾਂ ਵਾਸਤੇ ਰਾਹਤ ਸਮੱਗਰੀ ਵੰਡ ਰਹੇ ਨੇ, ਕੰਬਲ ਲੈ ਕੇ ਆਏ ਨੇ, ਰਾਸ਼ਨ ਲੈ ਕੇ ਆਏ ਨੇ, ਕੱਪੜੇ ਲੈ ਕੇ ਆਏ ਨੇ। ਸੋ ਹਾਂਜੀ, ਅਸੀਂ ਗੱਲਬਾਤ ਕਰਾਂਗੇ ਭੁਪਿੰਦਰ ਪੰਛੀ ਜੀ ਨਾਲ। ਹਾਂਜੀ ਪੰਛੀ ਜੀ, ਅੱਜ ਅਧਿਆਪਕ ਦਿਵਸ ਤੇ ਅੱਜ ਤੁਸੀਂ ਰਾਹਤ ਸਮੱਗਰੀ ਲੈ ਕੇ ਆਏ ਜੇ ਬਟਾਲਾ ਵਨ ਤੋਂ।
ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਅ ਸਤਿਕਾਰਯੋਗ ਅਧਿਆਪਕ ਸਾਥੀਓ, ਸਭ ਨੂੰ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਪਹਿਲੇ ਤੇ ਅਧਿਆਪਕ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ। ਪਰ ਜੋ ਇਸ ਇਲਾਕੇ ਦਾ ਹਾਲ ਹੈ, ਦੇਖ ਕੇ ਬਹੁਤ ਦੁੱਖ ਹੋਇਆ, ਬੜੀ ਕਰੋਪੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਘਰ ਘਰ ਜਾ ਕੇ ਲੋਕਾਂ ਨੂੰ ਸਮਾਨ ਦਿੱਤਾ ਜਾਵੇ। ਜਿਹੜੇ ਲੋੜੀਂਦੇ ਬੰਦੇ ਆ, ਜਿਨ੍ਹਾਂ ਨੂੰ ਸੱਚੀ ਮੁੱਚੀ ਲੋੜ ਹੈ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਘਰਾਂ 'ਚ ਸਮਾਨ ਪਹੁੰਚਾਇਆ ਜਾਵੇ। ਜੋ ਲੋੜੀਂਦੀਆਂ ਵਸਤਾਂ ਨੇ, ਰਾਸ਼ਨ ਹੈ, ਪਾਣੀ ਆ, ਕੰਬਲ ਹੈ, ਗਰਮ ਕੱਪੜੇ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਧਿਆਪਕ ਵਰਗ ਵੱਲੋਂ ਉਹ ਜਿਹੜਾ ਇੱਕ ਦਾਨ ਦੀ ਇੱਕ ਰਸਮ ਜਿਹੜੀ ਆ ਉਹ ਕੀਤੀ ਜਾਵੇ ਤੇ ਲੋਕਾਂ ਦਾ ਜਿਹੜਾ ਦਰਦ ਆ ਉਹਨੂੰ ਪਛਾਣਿਆ ਜਾਵੇ, ਲੋਕਾਂ ਦੇ ਨਾਲ ਖੜਿਆ ਜਾਵੇ, ਲੋਕਾਂ ਨਾਲ ਭਾਵਨਾਤਮਕ ਸਾਂਝ ਪਾਈ ਜਾਵੇ, ਲੋਕਾਂ ਨਾਲ ਜਜ਼ਬਾਤੀ ਸਾਂਝ ਪਾਈ ਜਾਵੇ। ਮੁਹੱਬਤ ਜ਼ਿੰਦਾਬਾਦ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਨਸਾਨੀਅਤ ਸਭ ਤੋਂ ਉੱਤੇ ਹੈ ਜੀ।
ਜੀ।
ਤੇ ਕਿੰਨਾ ਕੀ ਸੋਚਦੇ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਲੋਕਾਂ ਦਾ ਜੀ?
ਮੈਨੂੰ ਤਾਂ ਲੱਗਦਾ ਵੀ ਜੇ ਇਸ ਸਵਾਲ ਦਾ ਜਵਾਬ ਬੜਾ ਔਖਾ ਹੈ, ਨੁਕਸਾਨ ਦਾ ਤੇ ਜਾਇਜ਼ਾ ਹੀ ਨਹੀਂ ਲਾਇਆ ਜਾ ਸਕਦਾ ਜਿੰਨਾ ਨੁਕਸਾਨ ਹੋ ਗਿਆ। ਖਾਸ ਕਰਕੇ ਖੇਤੀ ਦਾ ਤੇ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਜਿਹਦੀ ਭਰਪਾਈ ਕੀਤੀ ਨਹੀਂ ਜਾ ਸਕਦੀ। ਲੋਕਾਂ ਦੇ ਘਰਾਂ ਦਾ ਨੁਕਸਾਨ, ਖੇਤੀ ਦਾ ਨੁਕਸਾਨ, ਫਸਲਾਂ ਦਾ ਨੁਕਸਾਨ, ਉਹ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੱਥੇ ਮੈਨੂੰ ਤਾਂ ਲੱਗਦਾ ਸਾਡੀਆਂ ਸਰਕਾਰਾਂ ਪੂਰਨ ਤੌਰ ਤੇ ਫੇਲ ਹੋ ਜਾਣੀਆਂ ਨੇ।
ਬਿਲਕੁਲ
ਔਰ ਇੱਕ ਗੱਲ ਜਿਹੜੀ ਮੈਂ ਇੱਥੇ ਐਡ ਕਰਨੀ ਚਾਹੁੰਦਾ ਵੀ ਸਾਨੂੰ ਆ ਜਿਹੜਾ ਸੇਵਾ ਦਾ ਜਿਹੜਾ ਫੇਜ਼ ਆ ਨਾ, ਇਹ ਆਉਣ ਵਾਲੇ ਮਹੀਨੇ, ਦੋ ਤਿੰਨ ਮਹੀਨੇ, ਚਾਰ ਮਹੀਨੇ ਤੱਕ ਲਗਾਤਾਰ ਚਲਾਉਣਾ ਚਾਹੀਦਾ। ਲੋਕਾਂ ਦੇ ਘਰਾਂ ਜਾਣਾ ਚਾਹੀਦਾ, ਖਾਸ ਕਰਕੇ ਕਿਸਾਨਾਂ ਨੂੰ ਡੀਜ਼ਲ ਦੇਣਾ ਚਾਹੀਦਾ, ਉਹਨਾਂ ਨੂੰ ਨਵੇਂ ਬੀਜ ਲੈ ਕੇ ਦੇਣੇ ਚਾਹੀਦੇ ਆ। ਜਿਹੜੇ ਸਾਡੇ ਟਰੈਕਟਰਾਂ ਵਾਲੇ ਵੀਰ ਆ, ਉਹ ਜਾ ਕੇ ਲੋਕਾਂ ਦੀਆਂ ਪੈਲੀਆਂ ਪੱਧਰੀਆਂ ਕਰਨ, ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਖੇਤੀਯੋਗ ਕਰਨ। ਸੋ ਮੈਨੂੰ ਲੱਗਦਾ ਕਿ ਇਹ ਸੇਵਾ ਜਿਹੜੀ ਆ ਆਉਣ ਵਾਲੇ ਪੰਜ ਛੇ ਮਹੀਨੇ ਤੱਕ ਸਾਨੂੰ ਲਗਾਤਾਰ ਕਰਨੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ, ਕਿ ਇਹ ਲੰਬਾ ਕੰਮ ਹੈ ਜੀ।
ਬਹੁਤ ਲੰਬਾ ਕੰਮ ਆ ਜੀ, ਇਹ ਬਹੁਤ ਲੰਬਾ ਕੰਮ ਆ।
ਬਿਲਕੁਲ ਬਿਲਕੁਲ ਬਿਲਕੁਲ,
ਔਰ ਚਲੋ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਨਾਲ ਅਸੀਂ ਸਾਰੇ ਇਸ ਕੰਮ 'ਚ ਲੱਗੇ ਹੋਏ ਆ ਔਰ ਸਤਿਗੁਰ ਕਿਰਪਾ ਕਰੇਗਾ, ਅਸੀਂ ਲੋਕਾਂ ਦੇ ਲੋਕਾਂ ਲੋਕਾਂ ਨਾਲ ਖੜੇ ਆ ਔਰ ਇਹ ਚੰਗੀ ਗੱਲ ਹੈ ਔਰ ਇਸ ਵੇਲੇ ਚਾਹੀਦਾ ਸੀ, ਬਹੁਤ ਜ਼ਰੂਰੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਹਾਂਜੀ, ਸਾਡੇ ਦਰਮਿਆਨ ਅੱਜ ਬਲਾਕ ਪ੍ਰਧਾਨ ਜਸਪਾਲ ਸਿੰਘ ਜੀ ਆਏ ਨੇ। ਹਾਂਜੀ ਜਸਪਾਲ ਜੀ, ਕੀ ਕਹਿਣਾ ਚਾਹੋਗੇ?
ਆ ਵੇਖੋ ਜੀ, ਜੋ ਵੀ ਅ, ਕੁਦਰਤ ਦਾ ਇਹ ਭਾਣਾ ਵਾ, ਉਹਨੂੰ ਜਿੱਦਾਂ ਵੀ ਆ ਸਾਰੇ ਮਤਲਬ ਤਕਲੀਫਾਂ ਦੇ ਵਿੱਚ ਨੇ ਸਾਡੇ ਪਰਿਵਾਰ ਇੱਧਰ, ਪੰਜਾਬੀ ਪਰਿਵਾਰ ਜਿੰਨੇ ਵੀ ਸੀ ਸਾਡੇ ਤਕਲੀਫਾਂ ਦੇ ਵਿੱਚ ਆ। ਅਸੀਂ ਉੱਥੋਂ ਅਧਿਆਪਕ ਵਰਗ ਨੇ ਆਪਣੇ ਮਤਲਬ ਮਿਹਨਤ ਦੀ, ਕਿਰਤ ਦੀ ਕਮਾਈ ਦੇ ਵਿੱਚੋਂ ਸਹਿਯੋਗ ਜਿੰਨਾ ਵੀ ਕਰ ਸਕੇ, ਵੱਧ ਤੋਂ ਵੱਧ ਸਹਿਯੋਗ ਕਰਕੇ ਅਸੀਂ ਦੋ ਟਰਾਲੀਆਂ ਦੇ ਵਿੱਚ ਕੱਪੜੇ, ਕੰਬਲ, ਰਾਸ਼ਨ, ਮੈਡੀਕਲ ਕਿੱਟਾਂ, ਪਲੱਸ ਹੋਰ ਵੀ ਜੋ ਘਰੇਲੂ ਵਰਤੋਂ ਯੋਗ ਸਮਾਨ ਸੀਗਾ, ਪਲੱਸ ਪ੍ਰਸ਼ਾਦੇ ਪਕਾ ਕੇ ਇਸ ਨਗਰ ਦੇ ਵਿੱਚ ਆਏ ਆ ਤੇ ਇੱਥੇ ਆਣ ਕੇ ਵੇਖਿਆ ਵਾ ਕਿ ਬਹੁਤ ਜ਼ਿਆਦਾ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਵਾ ਤੇ ਕੁਦਰਤ ਅੱਗੇ ਕੁਝ ਕੀਤਾ ਨਹੀਂ ਜਾ ਸਕਦਾ, ਪਰ ਅਸੀਂ ਕਮਿਊਨਿਟੀ ਦੇ ਸਹਿਯੋਗ ਨਾਲ ਜਿੰਨਾ ਕੁ ਵੀ ਆਪਣਾ ਤਿਲ ਫੁੱਲ ਭੇਟਾ ਪ੍ਰਵਾਨ ਕਰਦੇ, ਉਸ ਹਿਸਾਬ ਨਾਲ ਮਤਲਬ ਅਸੀਂ ਆਪਣਾ ਸਹਿਯੋਗ ਦੇ ਰਹੇ ਹਾਂ। ਪਰਮਾਤਮਾ ਕਰੇ ਕਿ ਇਹਨਾਂ ਨੂੰ ਅਗਲੀ ਗਾਂਹ ਕੋਈ ਇੱਦਾਂ ਦੀ ਮੁਸੀਬਤ ਆਉਣ ਵਾਲੇ ਸਮੇਂ 'ਚ ਨਾ ਆਵੇ, ਇਹ ਜ- ਜਲਦ ਤੋਂ ਜਲਦ ਆਪਣੇ ਜਿਹੜੇ ਪੈਰਾਂ ਦੇ ਉੱਤੇ ਖਲੋ ਸਕਣ ਤੇ ਆਪੋ ਆਪਣੇ ਕਾਰੋਬਾਰਾਂ ਦੇ ਵਿੱਚ ਰੁੱਝਣ। ਇਹੋ ਹੀ ਇੰਨਾ ਹੀ ਧੰਨਵਾਦ ਆ ਜੀ।
ਬਿਲਕੁਲ ਜੀ, ਬਿਲਕੁਲ, ਬਹੁਤ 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 ਧੰਨਵਾਦ ਜੀ। ਸੋ ਆਪਾਂ ਗੱਲਬਾਤ ਕਰਾਂਗੇ ਸਾਡੇ ਸੀ ਐਚ ਡੀ ਸਰਬਜੀਤ ਸਿੰਘ ਜੀ ਨਾਲ।
ਅਸੀਂ ਤੇ ਆ ਹਾਈਵੇ ਦੇ ਉੱਤੇ।
ਹਾਂਜੀ ਸਰਬਜੀਤ ਸਿੰਘ ਜੀ, ਅੱਜ ਬਟਾਲਾ ਵਨ ਵੱਲੋਂ ਤੁਸੀਂ ਅਧਿਆਪਕ ਅਧਿਆਪਕ ਦਿਵਸ ਮੌਕੇ ਤੇ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ।
ਹਾਂਜੀ, ਇਹ ਬਹੁਤ ਜੀ ਇੱਥੇ ਆਣ ਕੇ ਸਾਨੂੰ ਬੜੀ ਖੁਸ਼ੀ ਮਿਲੀ ਆ ਤੇ ਵੇਖਿਆ ਵੀ ਲੋਕਾਂ ਦਾ ਜਿਹੜਾ ਹਾਲਤ ਆ ਬੜੀ ਮਤਲਬ ਤਰਸਯੋਗ ਆ।
ਮਾਨ ਪਿੰਡ ਜਿਹੜੇ ਕੱਪੜੇ ਲਈ ਟਰਾਲੀ ਉਹ ਕਿੱਥੇ ਹੈ ਭਲਾ?
ਵੀ ਅਸੀਂ ਖੁਸ਼ ਇਸ ਕਰਕੇ ਹੋਏ ਆ ਵੀ ਚਲੋ ਪਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਇਹਨਾਂ ਲੋਕਾਂ ਦੀ ਥੋੜ੍ਹੀ ਮਦਦ ਕਰਨ ਦਾ, ਤੇ ਜਿਹੜੀ ਇਹ ਕੁਦਰਤ ਦੀ ਮਾਰ ਪਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ।
ਉੱਥੇ ਫਿਰ ਚੱਲ ਜੰਨੇ, ਫਿਰ ਇਹ ਵੀ ਟਰਾਲੀ ਨਾਲ ਹੀ ਲੈ ਜਾਂਦੇ ਫਿਰ, ਜੇ ਵੰਡਣਾ ਹੋਏਗਾ ਤੇ ਵੰਡ ਦਾਂਗੇ ਮੈਂਬਰ ਅੱਧੇ ਉੱਥੇ ਅੱਧੇ।
ਵੇਖ ਕੇ ਅਸੀਂ ਮਤਲਬ ਬਹੁਤ ਹੀ ਸਾਡੇ ਮਨ ਮਤਲਬ ਪਿਆ ਵੀ ਇੱਕ ਦਿਨ ਰਾਤ ਪਾਣੀ ਆਇਆ ਤੇ ਇੰਨਾ ਕਹਿਰ ਕਰ ਗਿਆ ਵਾ। ਇਹਨਾਂ ਲੋਕਾਂ ਦਾ ਜਿਹੜਾ ਰਹਿਣ ਲੈਵਲ ਜਿਹੜਾ ਬਹੁਤ ਡਾਊਨ ਹੋਇਆ ਵਾ।
ਹਾਂਜੀ ਹਾਂਜੀ, ਚ ਵੰਡਦੇ ਨੇ, ਮਾਨ ਪਿੰਡ ਚੱਲ ਜਾਂਦੇ ਆ।
ਤੇ ਅਸੀਂ ਬਾਕੀ ਹੋਰ ਭੈਣ ਭਰਾਵਾਂ ਨੂੰ ਉਮੀਦ ਉਮੀਦ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਬਹੁਤ ਮਦਦ ਦੀ ਲੋੜ ਆ ਤੇ ਲੋਕ ਜਿਹੜੇ ਆ ਵੱਧ ਚੜ੍ਹ ਕੇ ਅੱਗੇ ਆਉਣ, ਇਹਨਾਂ ਲੋਕਾਂ ਦੀ ਮਦਦ ਕਰਨ।
ਪਾਓ ਮਾਨ ਪਿੰਡ ਫਿਰ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਸੋ ਸਾਡੇ ਸੈਕੰਡਰੀ ਵਿੰਗ ਤੋਂ ਵੀ ਸਾਡੇ ਕੋਲ ਲੈਕਚਰਰ ਸਾਹਿਬ ਆਏ ਨੇ ਸਾਡੇ ਕੋਲ ਤੇ ਵਾਈਸ ਸਕੂਲ ਤੋਂ ਆਏ ਨੇ ਬਟਾਲੇ ਤੋਂ। ਹਾਂਜੀ ਸਰ, ਅੱਜ ਅਧਿਆਪਕ ਦਿਵਸ ਮੌਕੇ ਤੇ ਤੁਸੀਂ ਰਾਹਤ ਸਮੱਗਰੀ ਲੈ ਕੇ ਆਏ ਹੋ ਤੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਅਹ ਸਭ ਤੋਂ ਪਹਿਲਾਂ ਤੇ ਸਾਰੇ ਸਾਥੀਆਂ ਨੂੰ ਜੋ ਵੀ ਤੁਹਾਡੇ ਚੈਨਲ ਦੇਖ ਰਿਹਾ, ਬਹੁਤ ਬਹੁਤ ਮੁਬਾਰਕਾਂ ਅਧਿਆਪਕ ਦਿਵਸ ਦਾ ਪਾਵਨ ਦਿਹਾੜਾ ਅੱਜ।
ਹੂੰ ਹੂੰ ਹੂੰ
ਸੋ ਅੱਜ ਹੜ੍ਹ ਪੀੜਤ ਜਿੰਨੇ ਵੀ ਇੱਧਰ ਪਿੰਡ ਸੀ, ਸੋ ਸਾਰੇ ਅਧਿਆਪਕ ਸਾਥੀਆਂ ਨੇ ਇਸ ਪਵਿੱਤਰ ਦਿਹਾੜੇ ਦੇ ਮੌਕੇ ਤੇ ਆਪਣੇ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਔਰ ਹੜ੍ਹਾਂ ਦੀ ਮਾਰ ਦੇ ਨਾਲ ਡਿੱਗੇ ਹੋਏ ਝੰਬੇ ਹੋਏ ਲੋਕਾਂ ਦੀ ਅਮ, ਅਹ, ਹੱਥ ਫੜਿਆ, ਉਹਨਾਂ ਨੂੰ ਮਦਦ ਦਾ ਹੱਥ ਵਧਾਇਆ ਵਾ।
ਹਾਂਜੀ
ਸੋ ਅੱਜ ਬਟਾਲਾ ਵਨ ਬਲਾਕ ਦੇ ਸਾਰੇ ਅਧਿਆਪਕ ਸਾਥੀ ਜਿਹੜੇ ਆ ਰਾਸ਼ਨ ਪਾਣੀ, ਕੱਪੜਾ, ਸਮੱਗਰੀ, ਜਿੰਨੇ ਵੀ ਤਰ੍ਹਾਂ ਦਾ ਹੋ ਸਕਦਾ ਉਹ ਸਮਾਨ ਲੈ ਕੇ ਇੱਥੇ ਪਹੁੰਚੇ ਨੇ। ਸੋ ਲੋੜਵੰਦ ਹੱਥਾਂ ਤੱਕ ਪਹੁੰਚ ਜੇ। ਸੋ ਇਹ ਜਿਹੜਾ ਵਾ ਆਪਣੇ ਡੇਰਾ ਅ, ਬਲਾਕ ਤੋਂ ਵੀ ਸਾਡੇ ਅਧਿਆਪਕ ਸਾਥੀ ਸਾਡੇ ਨਾਲ ਜੁੜੇ ਨੇ, ਉਹ ਜਿਹੜੀ ਸਾਡੀ ਪੂਰੀ ਮਦਦ ਕਰ ਰਹੇ ਨੇ ਵੀ ਤਾਂ ਜੋ ਲੋੜਵੰਦ ਜਿਹੜੇ ਅਸਲੀ ਲੋੜਵੰਦ ਉਹਨਾਂ ਤੱਕ ਚੀਜ਼ਾਂ ਪਹੁੰਚੇ, ਜ਼ਖੀਰਾਬਾਜ਼ੀ ਜਿਹੜੀ ਉਹ ਨਾ ਹੋਵੇ। ਸੋ ਧੰਨ ਧੰਨ ਧੰਨਵਾਦ ਕਰਦੇ ਆ ਮਤਲਬ ਆਪਣੇ ਇਹਨਾਂ ਸਾਥੀਆਂ ਦਾ ਜਿਹੜੇ ਸਾਨੂੰ ਇਸ ਗਰਾਊਂਡ ਜ਼ੀਰੋ ਤੇ ਗਾਈਡ ਵੀ ਕਰ ਰਹੇ ਨੇ।
ਬਿਲਕੁਲ ਬਿਲਕੁਲ, ਬੜੀਆਂ ਡਾਰਾਂ ਡਾਰਾਂ ਬਹੁਤ ਫੇਰੀਆਂ ਜੀ। ਹਾਂਜੀ ਹਾਂ,
ਬਹੁਤ ਮਿਹਰਬਾਨੀ, ਧੰਨਵਾਦ ਜੀ।
ਧੰਨਵਾਦ ਸਰ, ਧੰਨਵਾਦ ਜੀ, ਬਹੁਤ ਬਹੁਤ ਤੁਹਾਡੀ। ਹਾਂਜੀ ਹਾਂਜੀ ਸਰ।
ਆ ਗਏ ਬੀਪੀਓ ਸਾਹਿਬ। ਹਾਂਜੀ ਸਰ, ਅ, ਮੈਂ ਵੈਸੇ ਕਦੀ ਬੋਲਿਆ ਨਹੀਂ ਤੇ ਧੰਨਵਾਦ ਸਰ ਤੁਹਾਡਾ।
ਹਾਂਜੀ ਹਾਂ ਨਹੀਂ ਬਹੁਤ।
ਅਸੀਂ ਸਰ ਅੱਜ ਅਧਿਆਪਕ ਅਧਿਆਪਕ ਦਿਵਸ ਤੇ ਆਪਣੇ ਖਾਸ ਕਰਕੇ ਬਟਾਲਾ ਬਲਾਕ ਵਨ ਦੇ ਸਾਰੇ ਅਧਿਆਪਕਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੇ ਵੱਡੇ ਲੈਵਲ ਤੇ ਇਸ ਲੋਕਾਂ ਦੇ ਲਈ ਇਸ ਉਪਰਾਲੇ ਨੂੰ ਆਰੰਭਿਆ ਤੇ ਉਸ ਨੂੰ ਉਸ ਕਾਰਜ ਨੂੰ ਪੂਰਾ ਕਰ ਰਹੇ ਨੇ। ਠੀਕ ਹੈ ਜੀ, ਮੈਨੂੰ ਬੀਪੀਓ ਸਰ ਬੁਲਾ ਰਹੇ ਆ ਤੇ।
ਸੋ ਸਾਡੇ ਦਰਮਿਆਨ ਬਟਾਲਾ ਵਨ ਦੇ ਬਲਾਕ ਦੇ ਬੀਪੀਓ ਸਾਹਿਬਾਨ ਜਿਹੜੇ ਆਏ ਹੋਏ ਨੇ ਤੇ ਜਿੰਨਾ ਵੀ ਅੱਜ ਅਧਿਆਪਕ ਦਿਵਸ ਤੇ ਜਿੰਨਾ ਵੀ ਕਾਰਜਕ੍ਰਮ ਜਿਹੜਾ ਆਰੰਭਿਆ ਗਿਆ ਸੀ, ਇਹਨਾਂ ਦੀ ਯੋਗ ਅਗਵਾਈ ਹੇਠ ਆਰੰਭਿਆ ਗਿਆ ਸੀ। ਹਾਂਜੀ ਬੀਪੀਓ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਧੰਨਵਾਦ ਮੇਰੇ ਟੀਚਰਾਂ ਦਾ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਅੱਜ ਸਾਰਾ ਸਮਾਨ ਜਿਹੜਾ ਇਕੱਠਾ ਕੀਤਾ ਸੀ, ਡੋਰ ਟੂ ਡੋਰ ਜਾ ਕੇ ਵੰਡਿਆ। ਖੁਸ਼ੀ ਇਸ ਗੱਲ ਦੀ ਆ ਕਿ ਜਿਵੇਂ ਮੀਡੀਆ 'ਚ ਖਬਰਾਂ ਆ ਰਹੀਆਂ ਨਾ ਕਿ ਸਮਾਨ ਖੋਹਿਆ ਜਾ ਰਿਹਾ ਜੀ, ਉੱਥੇ ਆਉਂ ਹੋ ਰਿਹਾ, ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਸਾਡੇ ਨਾਲ। ਅਸੀਂ ਘਰਾਂ 'ਚ ਗਏ ਆ, ਪਹਿਲਾਂ ਲੋਕਾਂ ਦੇ ਘਰਾਂ ਦੇ ਹਾਲਾਤ ਵੇਖੇ ਨੇ। ਲੋਕਾਂ ਦੇ ਘਰਾਂ 'ਚ ਅਜੇ ਵੀ ਪਾਣੀ ਆ, ਗਾਰ ਵਾ, ਖੋਭਾ ਪਿਆ ਹੋਇਆ। ਉੱਥੇ ਅਸੀਂ ਜਾ ਕੇ ਕੰਬਲ ਵੀ ਦਿੱਤੇ ਆ, ਬੱਚਿਆਂ ਦੇ ਕੱਪੜੇ ਵੀ ਦਿੱਤੇ ਆ ਤੇ ਸੂਟ ਵੀ ਦਿੱਤੇ ਆ, ਫਿਰ ਰਾਸ਼ਨ ਦੀਆਂ ਕਿੱਟਾਂ ਵੀ ਦਿੱਤੀਆਂ ਨੇ, ਜਿਹਦੇ ਵਿੱਚ ਪੰਦਰਾਂ ਤਰ੍ਹਾਂ ਦੇ ਸੌਦੇ ਨੇ। ਉਹਦੇ ਤੋਂ ਇਲਾਵਾ ਆਪਣਾ ਮੋਸਕੀਟੋ ਵਗੈਰਾ ਉਹ ਦਿੱਤੀਆਂ ਨੇ, ਫਿਰ ਲੇਡੀਜ਼ ਦੇ ਯੂਜ਼ ਕਰਨ ਵਾਲਾ ਸਮਾਨ ਹੈ, ਸੈਨੇਟਰੀ ਪੈਡ ਵਗੈਰਾ ਉਹ ਦਿੱਤੇ ਨੇ, ਫਿਰ ਆਪਣੇ ਕੋਲ ਸਬਜ਼ੀਆਂ ਸੀਗੀਆਂ ਉਹ ਦਿੱਤੀਆਂ ਨੇ। ਤੇ ਇਹ ਸਾਰੀ ਮੈਨੇਜਮੈਂਟ ਜਿਹੜੀ ਮੇਰੇ ਅਧਿਆਪਕਾਂ ਨੇ ਕੀਤੀ ਆ ਤੇ ਉਹ ਆਪਾਂ ਨਾਲ ਮੈਨੂੰ ਮੌਕਾ ਮਿਲਿਆ ਆਉਣ ਦਾ ਤੇ ਬੜੇ ਵਧੀਆ ਤਰੀਕੇ ਨਾਲ ਆਪਾਂ ਵੰਡ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਵਧੀਆ ਲੀਡਰਸ਼ਿਪ ਜਿਹੜੀ ਆ ਬੀਪੀਓ ਸਾਹਿਬ ਨੇ ਦਿੱਤੀ ਅੱਜ ਤੇ ਵੇਖਣ ਨੂੰ ਮਿਲਿਆ ਅੱਜ। ਤੇ ਅਧਿਆਪਕ ਸਾਥੀਆਂ ਨੇ, ਜਿੰਨੇ ਵੀ ਅਧਿਆਪਕ ਸਾਥੀ ਨਾਲ ਆਏ ਸਨ, ਬਹੁਤ ਵਧੀਆ ਉਹਨਾਂ ਨੇ ਉਪਰਾਲਾ ਸੀ ਤੇ ਡੋਰ ਟੂ ਡੋਰ ਵਾਕਈ ਉਹਨਾਂ ਨੇ ਸਮਾਨ ਜਿਹੜਾ ਹੈਂਡਓਵਰ ਕੀਤਾ ਵਾ, ਉਹ ਡੋਰ ਟੂ ਡੋਰ ਹੀ ਫੜਾਇਆ ਜਾ ਕੇ। ਘਰਾਂ ਦੀ ਸਥਿਤੀ ਬੜੀ ਬਹੁਤ ਜ਼ਿਆਦਾ ਮਾੜੀ ਸੀ। ਸੋ ਆਪਣੇ ਇੱਕ ਮੁਕੇਰੀਆਂ ਤੋਂ ਅਧਿਆਪਕ ਸਾਥੀ ਅੱਜ ਜੁੜੇ ਨੇ।
ਮੁਕੇਰੀਆਂ ਮੁਕੇਰੀਆਂ ਤੋਂ ਅਧਿਆਪਕ ਸਾਥੀ ਸਾਡੇ।
ਸਭ ਤੋਂ ਪਹਿਲਾਂ ਸਰ, ਤੁਹਾਨੂੰ ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਤੁਹਾਨੂੰ ਮੁਬਾਰਕ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਚਲੋ, ਅਧਿਆਪਕ ਦਿਵਸ ਤੁਸੀਂ ਮਨਾ ਰਹੇ ਹੋ ਬੜੀ ਬੜੀ ਵਧੀਆ ਤਰੀਕੇ ਦੇ ਨਾਲ, ਬੜੀ ਵਧੀਆ ਸੇਵਾ ਕਰ ਰਹੇ ਹੋ, ਪਰ ਚਲੋ ਇਸ ਵਾਰੀ ਮਜ਼ਾ ਨਹੀਂ ਹੈਗਾ ਉਹ। ਮੈਂ ਵੀ ਦੇਖ ਕੇ ਆਇਆ, ਮੇਰਾ ਤੇ ਬਲਾਕ ਮੁਕੇਰੀਆਂ ਆ ਤੇ ਮੈਂ ਦੇਖਦਾ ਆ ਬੜਾ ਦੁੱਖ ਜਿਹੜਾ ਹੋ ਰਿਹਾ ਹੈਗਾ ਆ, ਪਰ ਸਰਕਾਰਾਂ ਵੱਲੋਂ ਇੰਨਾ ਸਹਿਯੋਗ ਮਿਲ ਨਹੀਂ ਰਿਹਾ ਜਿੰਨਾ ਮਿਲਣਾ ਚਾਹੀਦਾ। ਤਾਂ ਸਾਡੇ ਭਰਾ ਜਿਹੜੇ ਪੰਜਾਬੀ ਹੈਗੇ ਆ, ਉਹੀ ਜਿਹੜਾ ਕਰੀ ਜਾਂਦੇ ਹੈਗੇ ਆ। ਇੱਥੇ ਸਰਕਾਰਾਂ ਵੱਲੋਂ ਜੇ ਕਹੀਏ ਤੇ ਉਹ ਕੋਈ ਜ਼ਿਆਦਾ ਮੈਨੂੰ ਨਹੀਂ ਲੱਗਦਾ ਵੀ ਮਿਲਦਾ, ਪਰ ਤਬਾਹੀ ਬਹੁਤ ਹੋਈ ਹੈ। ਚਲੋ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਹੈਗਾ ਆ, ਇਹਨਾਂ ਲੋਕਾਂ ਦੇ ਵਾਸਤੇ ਆਪਾਂ ਪੂਰੀ ਮਦਦ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਵਿੱਚ ਆਪਾਂ ਤਨ ਮਨ ਧਨ ਤੋਂ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਰ। ਬਿਲਕੁਲ ਸਰ।